ਰਿਹਾ, ਕੋਈ ਸੱਤ ਦਿਨ ਕਹਿ ਰਿਹਾ, ਕੋਈ ਤਿੰਨ ਦਿਨ ਕਹਿ ਰਿਹਾ। ਉਹ ਇੱਕ ਪਾਸੇ ਗੁਰੂ ਤੇ ਉਹਦੇ ਨਾਲ ਚੰਦ ਸਿੱਖ ਉਹਦੇ, ਸਾਡੀਆਂ ਬਾਈ ਧਾਰਾਂ ਤੇ ਬਾਈ ਧਾਰਾਂ ਦੇ ਰਾਜੇ ਤੇ ਬਾਈ ਧਾਰਾਂ ਦੇ ਰਾਜਿਆਂ ਦੇ ਮਗਰ ਹਿੰਦੁਸਤਾਨ ਦਾ ਬਾਦਸ਼ਾਹ, ਜਿੰਨੇ ਚੋਣਵੇਂ ਜਰਨੈਲ ਸਾਡੀ ਮਦਦ ਵਾਸਤੇ ਭੇਜੇ ਆ। ਜੇ ਕਿਤੇ ਮੇਰੀ ਅਕਲ ਦੇ ਨਾਲ, ਜੇ ਕਿਤੇ ਮੇਰੀ ਰਾਏ ਦੇ ਨਾਲ ਤੁਸੀਂ ਮੇਰੀ ਤਰਤੀਬ ਨਾਲ ਚੱਲੋ ਤੇ ਮੈਂ ਤੁਹਾਨੂੰ ਤਿੰਨਾਂ ਘੰਟਿਆਂ ਦੇ ਅੰਦਰ ਲੋਹਗੜ੍ਹ ਦਾ ਕਿਲਾ ਢਾਹ ਕੇ, ਉਹਦੀ ਇੱਟ ਨਾਲ ਇੱਟ ਖੜਕਾ ਕੇ ਉਹਦੀ ਖਾਕ ਅਸਮਾਨ ਵੱਲੇ ਉਡਾ ਦੇਵਾਂਗਾ। ਉਹਨਾਂ ਨੇ ਪੁੱਛਿਆ, ਤੇਰੇ ਕੋਲ ਕੀ ਐਸੀ ਗਿੱਦੜ ਸਿੰਗੀ ਆ ਵੀ ਤੂੰ ਤਿੰਨਾਂ ਘੰਟਿਆਂ 'ਚ ਫਤਿਹ ਕਰ ਦੇਂਗਾ? ਉਹਨੇ ਕਿਹਾ, ਮੇਰੇ ਕੋਲ ਮੇਰੀਆਂ ਫੌਜਾਂ। ਉਹਨਾਂ ਕਿਹਾ, ਫੌਜਾਂ ਤੇ ਸਾਡੇ ਕੋਲ ਵੀ ਹੈਗੀਆਂ, ਹੋਰ ਕੋਈ ਦਸ ਵਿਸ਼ੇਸ਼ਤਾਈ? ਉਹਨੇ ਕਿਹਾ, ਮੇਰੇ ਕੋਲ ਇੱਕ ਐਸਾ ਹਾਥੀ ਆ ਜਿਹੜਾ ਸਿਖਾਇਆ ਹੋਇਆ। ਉਹਨੇ ਕਿਹਾ, ਉਹ ਕੀ ਕਰਦਾ? ਉਹਨੇ ਕਿਹਾ, ਇਹ ਤਾਂ ਪਤਾ ਲੱਗੇਗਾ ਨਾ ਜਦੋਂ ਮੈਂ ਉਹਨੂੰ ਤਿਆਰ ਕਰਕੇ ਲਿਆਵਾਂਗਾ। ਉਹਨਾਂ ਕਿਹਾ, ਦੱਸ। ਉਹਨੇ ਕਿਹਾ, ਮੌਕੇ ਤੇ ਪਤਾ ਲੱਗੂਗਾ। ਉਹਨੇ ਕਿਹਾ, ਪਸ਼ੂਆਂ ਦੀ ਇੱਥੇ ਕੀ ਫੜ ਮਾਰਦਾ, ਵੱਡੇ ਵੱਡੇ ਜਰਨੈਲ ਸਾਡੇ ਕੋਲ ਬੈਠੇ ਆ, ਤੂੰ ਇੱਕ ਹਾਥੀ ਲੈ ਕੇ ਤੜਿਆ ਫਿਰਦਾ, ਹਾਥੀ ਦੇ ਸਾਰੇ ਰਾਜਿਆਂ ਕੋ ਹੈਗੇ ਆ। ਉਹਨੇ ਕਿਹਾ, ਨਹੀਂ, ਫਿਰ ਉਹਦੇ ਵਰਗਾ ਹਾਥੀ ਨਹੀਂ ਕਿਸੇ ਕੋਲ। ਕੀ ਵਿਸ਼ੇਸ਼ਤਾਈ ਉਹਦੀ? ਉਹਨੇ ਕਿਹਾ, ਉਹ ਹਾਥੀ ਜੰਗਾਂ ਯੁੱਧਾਂ ਦਾ ਮਾਹਰ ਹੈ, ਉਹਨੂੰ ਸਿਖਾਇਆ ਹੋਇਆ। ਉਹਨਾਂ ਕਿਹਾ, ਠੀਕ ਹੈ, ਮੈਂ ਉਹਨੂੰ ਪਿਆਵਾਂਗਾ ਮੱਧ। ਮੱਧ ਸ਼ਰਾਬ ਨੂੰ ਕਹਿੰਦੇ। ਸ਼ਰਾਬ ਬੰਦੇ ਨੇ ਪੀਤੀ ਹੋਵੇ, ਪੰਜ ਚਾਰ ਬੰਦੇ ਉਹਨੂੰ ਹੀ ਨਹੀਂ ਫੜ ਸਕਦੇ, ਹਾਥੀ ਨੂੰ ਸ਼ਰਾਬ ਪਿਆਉਣੀ ਹੈ ਤੇ ਪਿਆਉਣੀ ਵੀ ਪੀਪਾ। ਤੇ ਹੁਣ ਕਿੰਨੀ ਤੇਜ਼ ਹੋਵੇ ਇਹ ਤਾਂ ਰਾਜਾ ਕੇਸਰੀ ਚੰਦ ਹੀ ਜਾਣਦਾ ਨਾ ਵੀ ਉਹਨੇ ਹੁਣ ਕਿਹੜੀ ਹਾਥੀ ਨੂੰ ਸ਼ਰਾਬ ਪਿਆਉਣੀ। ਉਹਨਾਂ ਕਿਹਾ, ਚਲੋ ਸ਼ਰਾਬ ਪੀ ਲਈ, ਹੋਰ ਕੀ ਕਰੇਗਾ? ਉਹਨੇ ਕਿਹਾ, ਉਹਦੇ ਮੱਥੇ ਵਿੱਚ ਬੰਨਾਂਗੇ ਸੱਤ ਤਵੇ ਫਲਾਦੀ। ਹੋਰ ਉਹਨੇ ਕਿਹਾ, ਉਹਦੀ ਸੁੰਡ ਦੇ ਨਾਲ ਬੰਨਾਂਗੇ ਤਲਵਾਰਾਂ, ਉਹਦੀ ਲਵਾਵਾਂਗੇ ਟੱਕਰ। ਜਿਹੜਾ ਕਹਿੰਦੇ ਹੋ ਨਾ ਗੁਰੂ ਨੇ ਕਿਲੇ ਨੂੰ ਦਰਵਾਜ਼ਾ ਲਾਇਆ, ਉਹ ਫਲਾਦੀ ਹੈ, ਕੋਈ ਤੋੜ ਨਹੀਂ ਸਕਦਾ।
ਜੇ ਮੇਰੇ ਹਾਥੀ ਦਾ ਜ਼ੋਰ, ਮੇਰੀਆਂ ਫੌਜਾਂ ਦਾ ਜ਼ੋਰ ਪੈ ਗਿਆ, ਮੈਂ ਉਹ ਦਰਵਾਜ਼ਾ ਚੱਕਣਾ ਚੂਰ ਕਰ ਦੇਵਾਂਗਾ। ਕਿਲੇ ਦੇ ਅੰਦਰ ਬੈਠ ਜਿਹਨੂੰ ਸਭ ਨਾਲੋਂ ਪਹਿਲਾਂ ਜਾ ਕੇ ਮੈਂ ਹੱਥਕੜੀ ਪਾਵਾਂਗਾ। ਉਹਨੇ ਕਿਹਾ ਇੱਕ ਟੱਕਰ, ਦੋ ਟੱਕਰ, ਤੀਜੀ ਟੱਕਰ ਨੂੰ ਮੈਂ ਕਿਲੇ ਦਾ ਦਰਵਾਜ਼ਾ ਤੋੜ ਦੇਵਾਂਗਾ। ਕਿਲਾ ਲੋਹਗੜ੍ਹ ਦਾ ਜਿਹੜਾ ਦਰਵਾਜ਼ਾ ਤੁਸੀਂ ਉਹਨੂੰ ਹੀ ਬਣਾਈ ਫਿਰਦੇ ਹੋ ਫੌਲਾਦ ਦਾ ਕੋਟ, ਮੈਂ ਵੱਡੇ ਵੱਡੇ ਕੋਟ, ਮੈਂ ਵੱਡੀਆਂ ਵੱਡੀਆਂ ਗੜ੍ਹੀਆਂ, ਮੈਂ ਵੱਡੇ ਵੱਡੇ ਕਿਲੇ ਤਬਾਹ ਕਰ ਦਿੱਤੇ। ਇਹ ਅਨੰਦਪੁਰ ਦੇ ਕਿਲੇ ਮੇਰੇ ਸਾਹਮਣੇ ਕੀ ਹੈ? ਇਹ ਸਾਰੀ ਜ਼ਿੰਮੇਵਾਰੀ ਉਹਨੇ ਆਪਣੇ ਸਿਰ ਉੱਤੇ ਲੈ ਕੇ ਬਾਕੀ ਰਾਜਿਆਂ ਨੂੰ ਕਿਹਾ ਕਿ ਤੁਸੀਂ ਮੇਰੀ ਇਮਦਾਦ ਵਿੱਚ ਹੋਵੋਗੇ। ਇਹ ਚਾਹੁੰਦਾ ਸੀ ਕਿ ਰਾਜੇ ਕੇਸਰੀ ਚੰਦ ਦਾ ਨਾਮ ਏਡਾ ਵੱਡਾ ਹੋ ਜਾਏ, ਔਰੰਗਜ਼ੇਬ ਆ ਜਿਹੜਾ ਹਿੰਦੁਸਤਾਨ ਦਾ ਬਾਦਸ਼ਾਹ, ਉਹ ਮੈਨੂੰ ਪੰਜਾਬ ਦਾ ਗਵਰਨਰ ਨਿਯਤ ਕਰ ਦੇਵੇ। ਹਰ ਬੰਦਾ ਆਪਣੀ ਸ਼ਕਤੀ ਵਧਾਉਣ ਵਾਸਤੇ, ਹਰ ਬੰਦਾ ਆਪਣੀ ਤਾਕਤ ਵਧਾਉਣ ਵਾਸਤੇ ਉਹ ਸਰਕਾਰਾਂ ਦੀਆਂ ਖੁਸ਼ੀਆਂ ਲੈਣੀਆਂ ਚਾਹੁੰਦਾ। ਇੱਥੇ ਬੈਠਾ ਸਰਦਾਰ ਚਤਰ ਸਿੰਘ ਬਰਾੜ, ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਅਨੰਨ ਸੇਵਕ। ਉਹਨੇ ਸਾਰੀ ਡਾਇਰੀ ਆ ਜਿਹੜੀ ਡਾਇਰੀ ਨਵੀਸ ਹੈ, ਉਹ ਸਾਰੀਆਂ ਰਿਪੋਰਟਾਂ ਸਤਿਗੁਰੂ ਜੀ ਤੱਕ ਪਹੁੰਚਾਉਂਦਾ ਹੈ। ਇਸ ਮੀਟਿੰਗ ਦੀ ਜੋ ਉੱਥੇ ਕਾਰਵਾਈ ਚੱਲੀ, ਮੀਟਿੰਗ ਦੀ ਸਮਾਪਤੀ ਤੋਂ ਬਾਅਦ ਰਾਜੇ ਆਪੋ ਆਪਣੀਆਂ ਫੌਜਾਂ ਲੈਣ ਵਾਸਤੇ ਤੁਰ ਪਏ। ਇਹ ਪਹੁੰਚਿਆ ਕਿਲਾ ਲੋਹਗੜ੍ਹ ਦੇ ਅੰਦਰ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਸਾਹਮਣੇ ਖਲੋ ਕੇ ਸਾਰੀ ਵਾਰਤਾ ਹੈ ਇਹ।
ਲਾਗੀ ਨੂੰ ਮਟਕ ਮਾੜੀ, ਜੁੱਤੀ ਨੂੰ ਸੜਕ ਮਾੜੀ, ਅੱਖ ਵਿੱਚ ਰੜਕ ਤੇ ਬੜਕ ਮਾੜੀ ਵੈਰਾ।